ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ। ਬਰਗਾੜੀ ਪਿੰਡ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਬਰਗਾੜੀ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਵਾ ਮਿੱਤਰੋ, ਜਿਹਦਾ ਵਪਾਰ ਲਾਈਨ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਬਾਈ ਰਾਣੇ ਦੇ ਕੋਲੇ ਆਪਾਂ ਇਸ ਟਾਈਮ ਮੌਜੂਦ ਆ। ਅੱਜ ਬਾਈ ਦੇ ਕੋਲੇ ਤੁਹਾਨੂੰ ਪੰਜ HF heifer ਦੀਆਂ ਵੱਛੀਆਂ ਵਿਖਾਵਾਂਗੇ ਮਿੱਤਰੋ ਤੇ ਇੱਕ ਵਿਖਾਵਾਂਗੇ ਨੀਲੀ ਰਾਵੀ ਨਸਲ ਦੀ ਝੋਟੀ ਸੂਈ ਸਵਾਈ। ਸਾਰਿਆਂ ਤੋਂ ਪਹਿਲਾਂ ਇੱਕ ਬੇਨਤੀ ਕਰ ਦਵਾਂ ਕਿ ਅੱਜ ਤਰੀਕ 27 ਆ ਮਿੱਤਰੋ, 9ਵਾਂ ਮਹੀਨਾ 2025 ਦੀ ਵੀਡੀਓ ਕਵਰ ਕਰਨ ਲੱਗੇ ਆ ਤੇ ਜਿਹਦੇ ਵਿੱਚ ਤੁਹਾਨੂੰ ਟੋਟਲ ਨਗ 6 ਹੋਣਗੇ ਮਿੱਤਰੋ। ਪਹਿਲ ਦੇ ਆਧਾਰ ਤੇ ਆਪਾਂ ਝੋਟੀ ਕਵਰ ਕਰਾਂਗੇ, ਸਾਰੀ ਗੱਲਬਾਤ ਵੀਰੇ ਨਾਲ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਰਾਣੇ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਵੀਰਾ ਬਾਈ?
ਹਾਂਜੀ, ਬਹੁਤ ਵਧੀਆ ਬਾਈ ਜੀ, ਠੀਕ ਠਾਕ ਜੀ।
ਸਿਹਤਾਂ ਤੇ ਪਰਿਵਾਰ?
ਬਹੁਤ ਵਧੀਆ ਜੀ।
ਅੱਛਾ ਰਾਣੇ ਬਾਈ, ਗੱਲ ਇਹ ਆ ਵੀ ਜਾਨਵਰ ਆਪਣੇ ਕੋਲੇ 6 ਅੱਜ ਹਨਾ?
ਹਾਂਜੀ।
ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਕੀ ਡਿਟੇਲ ਆ ਇਹਦੀ ਬਾਈ?
ਝੋਟੀ ਦੂਜਾ ਸੂਆ ਜੀ ਇਹ।
ਜੀ।
ਨੀਲੀ ਰਾਵੀ ਦੀ ਆ।
ਜੀ।
ਚੌਥਾ ਦਿਨ ਅੱਜ ਸੂਈ ਨੂੰ ਆ ਜੀ।
ਜੀ।
ਮਗਰ ਇਹਦੇ ਕੱਟੀ ਆ ਜੀ।
ਜੀ, ਕਿੰਨੇ ਦੁੱਧ ਤੇ ਚੱਲਦੀ ਆ ਵੀਰੇ?
10 ਲੀਟਰ ਬੋਲਾ ਤਿਆਰ ਆ ਜੀ, 14 ਲੀਟਰ ਦੁੱਧ ਪਾਊਗੀ ਝੋਟੀ।
ਇਸ ਟਾਈਮ ਬੋਲਾ ਕਿੰਨਾ ਚਵਾ ਦਿਆਂਗੇ ਆਪਾਂ?
ਬੋਲਾ 10 ਲੀਟਰ ਚਵਾ ਦਾਂਗੇ ਜੀ ਕੋਈ ਵੀ ਆ ਕੇ ਕੰਡੇ ਵਾਲਾ ਬੋਲਾ 10 ਲੀਟਰ।
10 ਲੀਟਰ ਕੰਡੇ ਲਵਾ ਦਿਆਂਗੇ। ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਚਾਣ ਇੱਕ ਨੰਬਰ ਆ ਜੀ, ਕੋਈ ਭੂਰ ਨਹੀਂ ਛੱਟਾ ਨਹੀਂ ਜੀ।
ਠੀਕ ਆ ਵੱਡੇ ਬਾਈ। ਅੱਛਾ, ਕੀ ਰੇਟ ਰਹੂਗਾ ਰਾਣੇ ਬਾਈ ਇਹਦਾ?
ਚਵਾਈ ਬਹੁਤ ਚੰਗੀ ਜੀ, ਭਲਾ 4 ਸਾਲ ਦਾ ਬੱਚਾ ਚੋਣ ਪਾ ਦਿਓ ਜੀ।
ਠੀਕ ਆ ਬਾਈ, ਥੱਲੋਂ ਮਾੜੀ ਜੀ ਆਪਾਂ ਕਹਿ ਦੇਵੇਂ ਜਿਵੇਂ ਘੱਟ ਲੇਵਾ ਦਿਖਾਉਂਦੀ, ਦੁੱਧ ਚੰਗਾ ਹਨਾ?
ਪੱਕੇ ਲੇਵੇ ਦੀ ਆ ਜੀ, ਦੁੱਧ ਝੋਟੀ 14-15 ਲੀਟਰ ਖੁੱਲਾ ਪਾਊਗੀ।
ਇਹ ਦੇ ਹੀ ਦਿੰਦੀਆਂ ਪੱਕੇ ਲੇਵੇ ਵਾਲੀ ਝੋਟੀ।
ਹਾਂਜੀ, ਪੱਕੇ ਲੇਵੇ ਦੀ ਝੋਟੀ ਦੁੱਧ ਕੱਢਦੀ ਜੀ, ਆਪਾਂ ਨੂੰ ਪਤਾ ਜੀ।
ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਰੇਟ ਵੱਡੇ ਬਾਈ ਆਪਾਂ ਆਮ ਨਹੀਂ ਕਰਦੇ, ਆਮ ਮੰਗਾ 2 ਪੌਣੇ 2 ਵਾਲਾ ਕਰਦਾ ਹੀ ਕਰਦਾ।
ਹਾਂਜੀ।
ਆਪਾਂ 1.35 ਦੀ ਝੋਟੀ ਦੇਵਾਂਗੇ ਜੀ।
1,35,000 ਦੀ ਝੋਟੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਵਿੱਚੋਂ,
35,000 ਦੀ ਦੇਣ ਲੈਣ ਕੋਈ ਜਾਇਜ਼ ਮਾਨਤਾਨ ਹੋ ਜਾਊਗਾ, ਛੋਟ ਛੱਪੇ ਵਾਲਾ ਜੀ, ਬਾਹਲਾ ਨਹੀਂ ਹੋਣਾ।
ਬਾਹਲਾ ਨਹੀਂ ਹੋਣਾ। ਮਗਰ ਕੱਟੀ ਆ ਗਈ ਹਨਾ?
ਮਗਰ ਕੱਟੀ ਆ ਗਈ।
ਤੋਰੀਂ ਵੀਰੇ ਕੱਢੀਂ ਬਾਹਰ ਨੂੰ ਮਾੜੇ ਜਿਹੇ ਰਾਣੇ ਬਾਈ, ਐ ਨੂੰ ਲੈ ਭਾਵੇਂ ਮੇਰੇ ਵੱਲ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ ਕਰਮਾਂ ਵਾਲੀ, ਚੌਥਾ ਦਿਨ ਅੱਜ ਸੂਈ ਨੂੰ ਆ ਤੇ 10 ਲੀਟਰ ਬੋਲਾ ਐਨ ਕੰਡੇ ਤੇ ਤੋਲਣ ਵਾਲਾ ਮਿੱਤਰੋ ਤਿਆਰ ਆ।
ਬੱਚਾ ਨਾਲ ਹੀ ਲਿਆ ਪੁੱਤ, ਉਹ ਬੱਚੇ ਪਾਸੇ ਹੋ ਜਾ।
ਲਿਆ ਵੀਰੇ ਮੋੜ ਦਿਆ ਵੱਡੇ ਬਾਈ, ਮਗਰ ਇਹਦੇ ਕੱਟੀ ਆ ਮਿੱਤਰੋ, ਸੋਹਣੀਆਂ ਸੁਨੱਖੀਆਂ ਦੋਵੇਂ ਮਾਵਾਂ ਧੀਆਂ ਕਰਮਾਂ ਵਾਲੀਆਂ, ਕਿਉਂਕਿ ਇਹੋ ਜਿਹਾ ਜਾਨਵਰ ਵਾਧੇ ਵਾਲਾ ਹੁੰਦਾ, ਦੋ ਚਾਰ ਸੂਏ ਪੀ ਕੇ ਵੀ ਮਿੱਤਰੋ ਘਾਟੇ 'ਚ ਨਹੀਂ ਜਾਂਦਾ ਹੁੰਦਾ।
ਹਾਂ ਜੀ, ਮਗਰ ਕੱਟੀ ਆ ਜੀ।
ਜਿਹੜੇ ਜਾਨਵਰ ਦੇ ਵਿੱਚ ਚੰਗਾ ਰੰਗਬਾਜ਼ ਹੁੰਦਾ, ਚੰਗਾ ਪੁੜਾ, ਸੀਲ ਠੰਡੀ ਮੈਂਹ ਆ ਮਿੱਤਰੋ, ਤੁਸੀਂ ਦੇਖ ਸਕਦੇ ਕਰਮਾਂ ਵਾਲੀ ਨੂੰ ਓਕੇ ਜਮਾਂ ਸਰੀਰਕ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ।
ਬਸ
ਲੈ ਵੀ ਦੀਪ ਸਿੰਘ, ਇਹਦਾ ਮੂੰਹ ਸਾਰਾ ਕੁਝ ਐਨ ਰੂਹ ਨਾਲ ਦਿਖਾਇਆ ਕਿਰਾਂ ਦੀ ਮੇਰਾ ਬਾਈ ਬਣ ਕੇ, ਸਾਰੀ ਓਕੇ ਜਾਣਕਾਰੀ ਆ ਇਹਦੀ।
ਪੁੱਤ ਸਾਈਕਲ ਲੈ ਕੇ ਪਰੇ ਹੋ ਜਾ, ਕਈ ਵਾਰੀ ਡਰ ਜਾਂਦਾ।
ਲੈ ਵੀ ਮਿੱਤਰੋ ਦੇਖ ਸਕਦੇ ਬਾਈ।
ਸੀਲ ਠੰਡੀ ਦਾ ਇੰਨੀ ਆ ਜੀ, ਭਲਾ ਆਪਾਂ ਇੱਥੇ ਵੀ ਚੋ ਸਕਦੇ ਹਾਂ, ਬੱਚਾ ਛੱਡ ਕੇ ਨੂੰ ਜੀ, ਰਾਹ ਦੇ ਵਿੱਚ ਫਿਰਦੀ ਮੈਂ ਜੀ।
ਠੀਕ ਹੈ ਬਾਈ, ਠੀਕ ਹੈ ਵੱਡੇ ਬਾਈ। ਲੈ ਵੀ ਮਿੱਤਰੋ, ਲੈ ਵੀ ਦੀਪ ਸਿੰਘ ਇਹਦੀ ਜਾਣਕਾਰੀ ਲੈਤੀ, ਪਿਊਸ ਕਰਦੇ ਹੁਣ। ਲੈ ਵੀ ਮਿੱਤਰੋ, ਹੁਣ ਆਪਾਂ ਲੈਨੇ ਜਾਣਕਾਰੀ ਸਾਰੀਆਂ ਵੱਛੀਆਂ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਵੀਰੇ ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਠੀਕ ਠਾਕ ਜੀ।
ਸਿਹਤਾਂ ਤੇ ਪਰਿਵਾਰ?
ਹਾਂ ਵਧੀਆ ਜੀ।
ਚਲੋ ਸ਼ੁਕਰ। ਅੱਛਾ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ, ਇਹਦੇ ਬਾਰੇ ਦੱਸ ਮੈਨੂੰ।
ਵੱਛੀ ਇਹਦੀ 11 ਮਹੀਨੇ ਉਮਰ ਆ ਜੀ।
ਠੀਕ ਆ।
ਖੀਰਾ ਬੱਚਾ ਜੀ।
ਠੀਕ ਆ ਬਾਈ।
ਮਾਂ ਦਾ ਰਿਕਾਰਡ ਬਹੁਤ ਚੰਗਾ ਜੀ।
ਸਾਰੀਆਂ ਵੱਛੀਆਂ ਪੰਜੇ ਖੀਰੀਆਂ ਹੋਣਗੀਆਂ ਨਾ?
ਪੰਜੇ ਖੀਰੀਆਂ ਜੀ।
ਠੀਕ ਆ ਵੀਰੇ।
ਦੰਦਾਂ ਦੀ ਤੇ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ ਜੀ।
ਹਾਂ, ਬਸ ਠੀਕ ਆ ਵੀਰੇ।
ਥਣ ਚਾਰ ਹੀ ਹੋਣਗੇ, ਕੋਈ ਫੋਟ ਨਹੀਂ, ਛਾਂਗ ਨਹੀਂ ਜੀ।
ਠੀਕ ਆ ਵੀਰੇ, ਠੀਕ ਹੈ। ਅੱਛਾ, ਜੇ ਕੋਈ ਭਰਾ ਪੰਜੇ ਖਰੀਦਣ ਵਾਲਾ ਮਿਲਦਾ ਆਪਾਂ ਨੂੰ, ਅਗਰ ਸਟੇਟ ਦਾ, ਆਪਾਂ ਟਰਾਂਸਪੋਰਟ ਦਾ ਪ੍ਰਬੰਧ ਕਰਵਾ ਦਿਆਂਗੇ ਵੀਰੇ?
ਕਰਵਾ ਦਿਆਂਗੇ ਜੀ।
ਠੀਕ ਆ ਬਈ ਮਿੱਤਰੋ।
ਪੰਜਾਂ ਦੇ ਵਿੱਚ ਮਾਨਤਾਨ ਵੀ ਖੁੱਲਾ ਕਰਾਂਗੇ ਜੀ ਅਗਲੇ।
ਠੀਕ ਆ ਵੱਡੇ ਬਾਈ, ਕੱਲੀ ਕੱਲੀ ਦੀ ਇਹਨਾਂ ਦੀ ਉਮਰ, ਕੱਲੀ ਕੱਲੀ ਦਾ ਹੱਥ ਮਾਰ ਕੇ ਦੱਸ ਦੇ ਕਿ ਇਹਨਾਂ ਦੀ ਪਹਿਲੀ ਵੱਛੀ ਤੋਂ ਲਾ ਇਹਨੂੰ ਤੋਰ ਦੇ ਮਾੜੀ ਜੀ ਪਹਿਲੇ ਨੰਬਰ ਵਾਲੀ ਨੂੰ ਵੀਰੇ।
ਪਹਿਲਾ ਨੰਬਰ ਆ, 11 ਮਹੀਨੇ ਉਮਰ ਆ ਜੀ ਇਹਦੀ ਬੱਚੀ ਦੀ।
ਠੀਕ ਆ ਵੀਰੇ, ਕੋਈ ਸੀਮਨ ਡਿਟੇਲ ਹੈਗੀ ਵੀਰੇ?
ਬੱਚਾ ਬਹੁਤ ਚੰਗਾ ਜੀ। ਹੈ ਸੀਮਨ ਡਿਟੇਲ ਆਪਣੇ ਕੋਲੇ ਹੈ ਨਹੀਂ ਜੀ, ਐਵੇਂ ਝੂਠ ਮਾਰਨਾ ਵੱਡੇ ਵੀਰ ਮਾੜਾ ਹੁੰਦਾ।
ਠੀਕ ਆ ਬਈ, ਠੀਕ ਆ, ਧੰਨਵਾਦ ਬਈ। ਹੂੰ,
ਹੈ ਚੰਗੇ ਸੀਮਨ ਦੀਆਂ,
ਹਾਂ ਠੀਕ ਆ ਵੀ, ਲਿਆ ਵੀਰੇ ਬਈ। ਦੇਖ ਮਿੱਤਰੋ,
ਚੰਗੀਆਂ ਵੱਛੀਆਂ, ਚੰਗੀਆਂ ਵਹਿੜਾਂ ਦੀਆਂ ਜੀ।
ਵੱਛੀ ਵੀਰੇ ਗਾਂ ਚੰਗੀ ਬਣੂਗੀ ਮੰਨ ਲਓ।
ਹਾਂ ਜੀ।
ਇਹ ਕਿੰਨੇ ਦੀ ਦੇ ਦਿਆਂਗੇ ਕੱਲੀ ਵੀਰੇ?
ਵੱਡੇ ਬਾਈ ਮੁੱਲ 20,000 ਰੁਪਿਆ, ਕੋਈ ਮਾਨਤਾਨ ਕਰ ਦਿਆਂਗੇ,
ਠੀਕ ਆ ਵੀਰੇ, ਕਿੰਨਾ ਕੁ ਕਰ ਦੇਂਗੇ ਜਾਇਜ਼ ਜਿਹਾ ਜਮਾਂ ਐਨ ਹਾਂ ਨਾ ਕਾਟੇ ਬਾਟੇ?
ਬਸ ਕਰ ਦਿਆਂਗੇ 1000 1500 ਦਾ ਜੀ।
ਠੀਕ ਆ ਵੀਰੇ, ਤੋਂ ਬੰਨਦੇ ਵੱਡੇ ਬਈ, ਬਸ ਕੋਈ ਗੱਲ ਨਹੀਂ, ਬਸ ਠੀਕ ਆ, ਕੋਈ ਗੱਲ ਨਹੀਂ, ਆਪਾਂ ਕਰ ਦਿੰਦੇ ਜੋੜੀਆਂ ਵਾਲੀਆਂ ਸੈਟਿੰਗਾਂ।
ਹਾਂ, ਜੇ ਕੋਈ ਜੋੜੀ ਲਊਗਾ, ਜੋੜੀ ਚ ਹੋ ਜਾਊਗਾ ਜੀ।
ਠੀਕ ਆ ਵੀਰੇ। ਲੈ ਵੀ ਮਿੱਤਰੋ, 20,000 ਰੁਪਈਆ ਕੱਲੀ ਦੀ ਡਿਮਾਂਡ ਆ ਇਹਦੀ ਕਰਮ ਵਾਲੀ ਦੀ। ਦੋ ਨੰਬਰ ਵਾਲੀ ਵੱਛੀ ਆ ਜਿਹੜੀ ਵੱਡੇ ਬਾਈ।
ਆਹ 2 ਨੰਬਰ ਵਾਲੀ ਵੱਛੀ ਬਹੁਤ ਚੰਗੀ ਆ ਜੀ, ਇਹ ਵੀ ਰਾਜੀ ਪਲੀ ਆ, ਸਮੀ ਸਮਾਈ ਆ ਜੀ।
ਰਾਣੇ ਵੀਰੇ, ਇਹਦੀ ਕਿੰਨੀ ਉਮਰ ਆ ਵੱਡੇ ਬਾਈ?
ਬਸ 11 ਕੁ ਮਹੀਨੇ ਉਮਰ ਇਹਦੀ ਆ ਜੀ।
ਜਾਤ ਬਰੀਡ ਬਹੁਤ ਵੱਛੀ ਦੇ ਵਿੱਚ ਹੈ ਨਾ, ਪੇਟ ਪੂਟ ਬਹੁਤ ਖੁੱਲਾ ਡੁੱਲਾ।
ਜਾਤ ਬਰੀਡ ਫੁੱਲ ਆ ਜੀ। ਹਾਂਜੀ ਹਾਂਜੀ ਹਾਂਜੀ, ਖੁੱਲੇ ਢਾਂਚੇ ਦੀ ਵੱਛੀ ਆ ਜੀ।
ਖੁੱਲੇ ਢਾਂਚੇ ਦੀ ਆ, ਕਿਉਂਕਿ ਜਿਹੜੀ ਖੁੱਲੀ ਵੱਛੀ ਉਹਨੇ ਖੁੱਲੀ ਗਾਂ ਬਣਨਾ ਬਾਈ।
ਬਾਕੀ ਥਣੀ ਥੁਣੀ ਬਹੁਤ ਚੰਗੀ ਲੱਗੀ ਆ। ਹਾਂਜੀ, ਖੁੱਲੀ ਗਾਂ ਬਾਨਾ ਜੀ।
ਅੱਛਾ ਵੀਰੇ, ਇਹ ਕਿੰਨੇ ਦੀ ਦੇ ਦੇਂਗੇ ਬਾਈ?
ਹੈ ਇਹਦਾ ਵੀ 20,000 ਰੁਪਈਆ ਜੀ।
20,000 ਰੁਪਏ। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਵੀਰੇ?
ਜੋੜਾ ਲੈਂਦਾ ਹੋਇਆ ਆਪਾਂ ਦੇ ਦਾਂਗੇ 36,000 ਦਾ ਦੇ ਦਾਂਗੇ ਜੀ।
40 ਕਿੰਨੇ ਦਾ?
18-18,000 ਨੂੰ ਵੱਛੀ ਦੇ ਦਾਂਗੇ ਜੀ। ਜੋੜਾ ਲਊਗਾ 36 ਦਾ ਦੇ ਦਾਂਗੇ, ਕੱਲੀ ਕੱਲੀ 20-20,000 ਦੀ।
36,000 ਦਾ ਜੋੜਾ ਦੇ। ਠੀਕ ਹੈ ਵੀਰੇ, 20 ਕੱਲੀ ਕੱਲੀ। ਠੀਕ ਹੈ ਬਾਈ, ਗੋਡਾ ਬਾਈ। ਅੱਛਾ ਇਹ ਨਹੀਂ, ਠੀਕ ਹੈ ਵੀਰੇ।
ਬਾਕੀ ਤੁਸੀਂ ਵੀਡੀਓ ਪਾਉਣਾ ਜੀ, ਆਹ ਰੇਟ ਨਹੀਂ ਮਿਲਦਾ ਜੀ ਅਗਲੇ ਨੂੰ।
ਆ ਇਹਦਾ ਹੀ ਉਮਰ ਕਿੰਨੀ ਦੱਸੀ ਹੈ ਵੀਰੇ?
11 ਮਹੀਨੇ ਉਮਰ ਇਹਦੀ ਹੈ ਜੀ।
11 ਮਹੀਨੇ। ਪੜ੍ਹਦੇ ਵੀਰੇ ਇਹਨੂੰ ਵੀ, ਬਸ ਕੋਈ ਗੱਲ ਨਹੀਂ। ਲੈ ਮਿੱਤਰੋ, ਦੀਪ ਥਣ 4 ਤੇ ਦੰਦਾਂ ਤੋਂ ਖੀਰੀਆਂ, ਇਹ ਬਾਈ ਦੀ ਗਾਰੰਟੀ ਆ ਮਿੱਤਰੋ, ਦੇਖ ਸਕਦੇ ਹੋ।
ਅਗਲੇ ਦੇ ਘਰ ਦੀ ਗਾਰੰਟੀ ਜੀ, ਦੰਦਾਂ ਦੀ ਤੇ ਥਣਾਂ ਦੀ ਆਪਣੀ।
ਹਾਂ, ਪੰਜਾਂ ਦੀ ਗਾਰੰਟੀ ਆ ਮਿੱਤਰੋ, ਇਹ ਨਹੀਂ ਹੈਗਾ ਕੋਈ ਦੋਂਦੀ ਨਿਕਲ ਜੂ ਆ ਕੇ ਤੁਹਾਨੂੰ ਮੰਨ ਲਓ ਪਸੰਦ ਨਾ ਹੋਊਗਾ।
ਪੰਜਾਂ ਦੀ ਕਿਸੇ ਦੇ ਫੋਟ ਹੋਵੇ, ਕੋਈ ਸ਼ਾਂਗ ਹੋਵੇ
ਆਹ 3 ਨੰਬਰ ਵਾਲਾ ਬੱਚਾ ਵੀ ਬੜਾ ਖੂਬਸੂਰਤ ਆ, ਇਹ ਵੀ ਦਿਖਾਉਣਾ ਤੁਹਾਨੂੰ ਮੈਂ।
ਅੱਛੀ ਨੇ ਆਪਾਂ ਸਮੇਤ ਕਿਰਾਇਆ ਅਗਲੇ ਦਾ ਦੇਵਾਂਗੇ ਜੀ।
ਬਸ ਠੀਕ ਹੈ ਬਈ, ਚਾਹੁੰਦਾ ਸਿਆਣੀ ਗੱਲ ਆ ਵੱਡੇ ਬਈ, ਐਵੇਂ ਦੂਰੋਂ ਤੋਂ ਚੱਲ ਕੇ ਆ ਜਾ ਕੇ ਦੋਂਦੀ ਨਿਕਲ ਜੇ ਹਨਾ, ਕੀ ਫਾਇਦਾ ਵੱਡੇ ਬਈ।
ਹੋਰ ਚੰਗੀਆਂ ਮਾੜੀਆਂ ਵਾਲੇ ਨੂੰ ਹੁੰਦੀ ਜੀ। ਹਾਂਜੀ ਹਾਂਜੀ ਹਾਂਜੀ, ਆਉਣ ਜਾਣ ਦਾ ਖਰਚਾ ਦੇਵਾਂਗੇ, ਵੱਛੀ ਦੋਂਦੀ ਨਿਕਲ ਜੇ ਤਾਂ ਜੀ।
ਬਾਕੀ ਤੇਰੇ ਬਾਕੀ ਬੱਚੀਆਂ ਦੱਸਦੀਆਂ ਵੀ ਬੱਚੇ ਆ ਹਜੇ।
ਹਾਂਜੀ ਹਾਂਜੀ, ਇਹ 10 ਮਹੀਨੇ ਉਮਰ ਹੋਊਗੀ, 10 10.5 ਮਹੀਨੇ ਉਮਰ ਇਹਦੀ ਆ ਜੀ।
ਇਹ ਵੀ 11 ਕੁ ਮਹੀਨਿਆਂ ਦੀ ਹੋਈ ਆ, ਇਹ 10 ਮਹੀਨੇ। ਇਹ ਵੀ ਨਹੀਂ ਠੀਕ ਆ ਵੀਰੇ, ਸੋਹਣੀ ਸੁਨੱਖੀ ਬੱਚੀ ਇਹ ਵੀ ਆ।
ਵੱਛੀ ਬਹੁਤ ਚੰਗੀ ਸੋਹਣੀ ਆ ਜੀ।
ਪੇਟ ਪੂਟ ਇਹਦਾ ਵੀ ਖੁੱਲਾ, ਹੱਡਾਂ ਪੈਰਾਂ ਦੀ ਵੀ ਮਜ਼ਬੂਤ ਆ।
ਆਏ ਬਤ
ਬਣਦੇ ਵੀਰੇ, ਬਣਦੇ ਬਈ ਰਾਣੇ ਵੀ, ਬਸ ਬਾਹਲਾ ਤੋੜ ਦੀ।
ਫੇਸਬੁੱਕ ਬਹੁਤ ਸੋਹਣਾ ਜੀ ਇਹਦਾ ਵੀ, ਥਣ ਵੀ ਚਾਰ ਹੀ ਆ ਜੀ।
ਨਹੀਂ ਚੰਗੀ ਆ ਵੱਡੇ ਬਾਈ, ਸਾਰੀ ਚੰਗੀ ਆ ਵੀਰੇ ਯਾਰ, ਚੰਗੀ ਕਰਕੇ ਲਈ ਰਾਣੇ ਬਾਈ, ਤੂੰ ਮਾੜੀ ਖਰੀਦੇਗਾ।
ਹਾਂਜੀ ਹਾਂਜੀ ਹਾਂਜੀ, ਮਾੜੀ ਵੱਛੀ ਥੋੜ੍ਹਾ ਖਰੀਦਾਂਗੇ ਜੀ, ਮੁੜ ਕੇ ਮਾੜੀ ਮਗਰੋਂ ਨਹੀਂ ਲੈਂਦੀ ਜੀ।
ਹਾਂ ਅਸਕਰ ਫਿਰ ਵੀ ਕੋਈ ਵਿੱਚ ਨਹੀਂ ਲੈਂਦੀ, ਨਹੀਂ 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 ਠੀਕ ਆ ਵੱਡੇ ਬਾਈ, ਓਕੇ ਆ ਜਾਓ।
ਹਾਂਜੀ ਆ
ਲੈ ਵੀ ਮਿੱਤਰੋ, ਇਹਦੇ ਬਾਰੇ ਦੱਸੀ ਵੀਰੇ।
ਨਿੱਕਾ ਬੱਚਾ ਲਈਦਾ ਜੀ, ਅਗਲਾ ਆਪਦੇ ਹੱਥੀਂ ਤਸੱਲੀ। ਬਾ ਉਮਰ ਇਹਦੀ ਵੀ 10.5 ਮਹੀਨੇ, 10 10.5 ਮਹੀਨੇ ਹੀ ਆ ਜੀ।
10.5 ਮਹੀਨੇ।
ਹਾਂਜੀ, 10 10.5 ਮਹੀਨੇ ਉਮਰ ਇਹਦੀ ਆ।
ਠੀਕ ਆ ਵੱਡੇ ਬਾਈ, ਠੀਕ ਆ।
ਬੱਚਾ ਬਹੁਤ ਚੰਗਾ ਜੀ, ਦੰਦਾਂ ਤੋਂ ਖੀਰਾ, ਥਣ ਇਹਦੇ ਵਿੱਚ ਆ ਰਹੀ ਆ ਜੀ, ਕੋਈ ਫੋਟ ਨਹੀਂ ਛਾਂਗ ਨਹੀਂ।
ਚੰਗੀ ਪ੍ਰਿੰਟ ਪ੍ਰਿੰਟ ਵੀ ਚੰਗਾ ਹੈ ਨਾ ਵੀਰੇ।
ਹਾਂ ਜੀ, ਪ੍ਰਿੰਟ ਵੇਖੋ ਕਿੱਡਾ ਚੰਗਾ, ਫੇਸ ਕਿੱਡਾ ਪਿਆਰਾ ਆ ਗਿਆ ਜੀ। ਥਣ ਚ ਆ ਰਹੀ ਹੈ ਜੀ।
ਥਣ ਚਾਰੀ। ਇਹ ਕਿੰਨੇ ਦਾ ਦੇ ਦਾਂਗੇ ਬੱਚਾ ਵੀਰੇ?
ਵੱਡੇ ਬਾਈ, ਮੁੱਲ ਇਹਦਾ ਵੀ 20,000 ਹੀ ਆ।
ਠੀਕ ਆ।
ਠੀਕ ਆ। ਜੇ ਜੋੜੀ ਜੋੜੀ ਲਊਗਾ ਅਗਲਾ 36 36,000 ਦੀ।
ਠੀਕ ਆ। ਜੇ ਪੰਜੇ ਲਊਗਾ?
ਪੰਜੇ ਇਕੱਠੀਆਂ ਲਊਗਾ 85,000 ਰੁਪਏ ਦੀ।
ਠੀਕ ਆ ਬਈ, ਲੈ ਬਈ ਮਿੱਤਰੋ, 15,000 ਦਾ ਛੋਟ ਹੋ ਗਈ।
ਪੰਜਾਂ ਦੇ ਵਿੱਚ ਕੱਲੀ ਪੰਜਾਂ ਦਾ ਬਣਦਾ ਲੱਖ ਜੀ।
5000, 15 ਦੀ ਛੋਟ ਹੋ ਗਈ।
ਹਾਂ ਜੀ, ਇਹ ਪੰਜੇ ਇਕੱਠੇ
ਲੈ ਲਵੇ, ਕੱਲੀ ਕੱਲੀ ਦਾ ਰੇਟ 20,000 ਰੁਪਈਆ।
ਕੱਲੀ ਦਾ 20,000 ਆ ਜੀ। ਆਹ ਜਰਸੀ ਬੱਚਾ ਬਹੁਤ ਚੰਗਾ ਜੀ, ਪੰਜਵਾਂ ਨੰਬਰ।
ਹਾਂ, ਇਹਦੇ ਤੇ ਅੱਖ ਆ ਮੇਰੀ ਸਹੀ ਪੁੱਛੇ, ਇਹ ਦੱਸ ਮੈਨੂੰ ਇਹ ਕਿੰਨੇ ਚਿਰ ਦੀ ਆ?
ਰੀਜਨਲ ਪੰਜਾਬ ਵਾਲੀ ਜਰਸੀ ਬੱਚਾ ਜੀ, ਟੌਪ ਕਲਾਸ ਜੀ।
ਟੌਪ, ਜਮਾ ਟੌਪ। ਹਾਂ, ਖੂਬਸੂਰਤ ਵੀ ਆ, ਕੁਆਲਿਟੀ ਵੀ ਆ, ਪੇਟ ਦਾ ਅੰਦਾਜ਼ ਵੀ ਵੱਖਰਾ ਕੁਝ।
ਸਮਾਂ ਭਲਿਆ ਬੱਚਾ ਬਹੁਤ ਚੰਗਾ ਜੀ।
ਕੱਢੀ ਬਾਹਰੋਂ ਫਿਰ ਇਹਨੂੰ ਬਈ।
ਬੱਚੇ ਦਾ ਬਾਈ ਇੱਕ ਆ ਜੀ ਮਾੜਾ ਜਿਹਾ ਸਿੰਗੀ ਨੀ ਕਿੱਡਾ ਸੋਹਣਾ।
ਅੰਗ ਰੰਗ ਬਾਜ ਬਹੁਤ ਚੰਗਾ ਬੱਚੇ।
ਹਾਂਜੀ ਹਾਂਜੀ, ਰੰਗ ਢੰਗ ਵੇਖੋ ਜੀ ਕਿੱਡੇ ਸੋਹਣੇ ਚੰਗੇ ਆ।
ਨਹੀਂ, ਪੇਟ ਵੀ ਬਹੁਤ ਖੁੱਲਾ ਡੁੱਲਾ ਲੈ ਵੀ ਮਾਰੀ ਕੈਮਰਾ ਮਾਰਾ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ,
ਆਹ ਵਾ ਮਿੱਤਰੋ ਟੌਪ ਪੰਜਾਬ ਵਾਲੇ ਜਰਸੀ।
ਰੀਜਨਲ ਪੰਜਾਬ ਵਾਲਾ ਬੱਚਾ ਜੀ।
ਹਾਂ, ਓਰੀਜਨਲ ਜਿਹਨੂੰ ਕਹਿੰਦੇ 100 ਚੋਂ 120% ਆ, ਕੋਈ 99 ਨਹੀਂ ਰਹਿੰਦੀ ਤੁਹਾਨੂੰ ਆ ਕੇ ਮਿੱਤਰੋ।
ਹਾਂਜੀ ਹਾਂਜੀ,
ਬਣਦੇ ਵੀਰੇ ਦੱਸ।
ਬਾਕੀ ਅਗਲਾ ਕਹਿ ਦਿੰਦਾ ਜੀ ਪੰਜਾਬ ਵਾਲੀ, ਪੰਜਾਬ ਵਾਲੀ, ਰੀਜਨਲ ਪੰਜਾਬ ਵਾਲੀ ਆ ਜੀ।
ਹਾਂ, ਇਹ ਵੀ 20,000 ਦੀ ਵੀਰੇ, 20,000 ਰੁਪਏ।
20,000 ਰੁਪਏ ਇਹਦਾ ਜੀ।
ਠੀਕ ਆ ਬਾਈ, ਬਸ ਠੀਕ ਹੈ।
ਬਸ ਸਾਰੀਆਂ ਇਕੱਠੀਆਂ ਲਊਗਾ ਉਵੇਂ ਮਾਨਤਾਨ ਹੋ ਜੂਗਾ ਜੀ, ਉਹ ਆਪਾਂ ਪਹਿਲਾਂ ਹੀ ਕਹਤਾ ਜੀ।
ਲੈ ਵੀ ਮਿੱਤਰੋ, 20-20,000 ਰੁਪਈਆ ਕੱਲੀ ਕੱਲੀ ਦੀ ਕੀਮਤ ਆ। ਜੋੜੀ ਜੋੜੀ ਲੈਣੀ ਆ ਤੇ 36-36,000 ਰੁਪਈਆ ਕੀਮਤ ਆ। ਪੰਜੇ ਇਕੱਠੀਆਂ ਲੈਣੀਆਂ ਤਾਂ 85,000 ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਟਰਾਂਸਪੋਰਟ ਦਾ ਖੁੱਲਾ ਪ੍ਰਬੰਧ ਹੋਊਗਾ, ਜਿਹੜੇ ਮਰਜ਼ੀ ਸਟੇਟ ਦੇ ਵਿੱਚ ਮੰਗਵਾ ਲਿਓ, ਤੁਹਾਡੇ ਘਰੇ ਪਹੁੰਚਦੀਆਂ ਕੀਤੀਆਂ ਜਾਣਗੀਆਂ ਮਿੱਤਰੋ। ਝੋਟੀ ਦੇ ਥੱਲੇ 10 ਲੀਟਰ ਦੁੱਧ, 4 ਦਿਨਾਂ ਦੀ ਸੂਈ, ਥੱਲੇ ਬੋਲਾ ਲਾ ਲਿਓ ਮਿੱਤਰੋ, ਤਿਆਰ ਕੰਡੇ ਜੋਕਣ ਵਾਲਾ ਲੇਵੇ ਬੰਦ ਦੇ ਵਿੱਚ ਆ। ਕੱਟੀ ਮਗਰ ਆ ਮਿੱਤਰੋ ਕਰਮ ਵਾਲੀ ਦੀ, ਔਰ ਪੁੜੇ ਪਾੜੇ ਤੋਂ ਬਹੁਤ ਚੱਕਵੀਂ ਝੋਟੀ ਆ। ਖੜਨੀ ਖੁੜਨੀ ਦਾ ਸਟਾਈਲ ਝੋਟੀ ਦਾ ਕੁਝ ਖੁੱਲਾ ਡੁੱਲਾ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਇਹ 6 ਜਾਨਵਰ ਬਾਈ ਉਹਨਾਂ ਦੇ ਵਿਕਾਊ ਮਿੱਤਰੋ। ਵੀਰੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
9559 20524 ਹੈ ਜੀ। 9859 20524 ਹੈ ਜੀ।
ਠੀਕ ਆ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ ਪਿੰਡ ਆ ਬਰਗਾੜੀ ਤੇ ਰਾਣਾ ਵਾ ਬੰਦਾ ਸਾਰਿਆਂ ਦਾ ਆੜੀ।
ਹਾਂ।
ਬਾਕੀ ਗੱਲਬਾਤ ਲਈ ਨਿਭਾ ਲਿਓ ਬਾਈ ਨਾਲ ਯਾਰੀ। ਧੰਨਵਾਦ, ਸ਼ੁਕਰੀਆ, ਜਿਉਂਦੇ।